ਸੇਠ ਹੈ ਮੱਲੇ ਵਾਲਾ, ਸੱਟ ਮਹਿਸੂਸ ਕਰ ਰਿਹਾ ਹੈ। ਸੋ ਅਰਦਾਸ ਕਰਿਓ ਮੁੰਡਾ ਠੀਕ ਹੋਵੇ। ਸੋ ਮਹਾਂਪੁਰਸ਼ਾਂ ਦੀ ਬਹੁਤ ਵੱਡੀ ਕਿਰਪਾ ਇਹਨਾਂ ਖਿਡਾਰੀਆਂ ਦੇ ਉੱਪਰ। ਸੋ ਮੱਲੇ ਪਿੰਡ ਦਾ ਸੇਠ ਆ। ਬੱਚੀ ਵਿੰਡੀਆਂ ਪਾਉਣ ਲਈ ਵਾਧਾ ਹੋਇਆ, ਦੁੱਲੇ ਨੇ ਕਬੱਡੀ ਪਾ ਦਿੱਤੀ ਹੈ। ਚਾਰ ਜਾਫੀ ਤਿਆਰ ਬਰ ਤਿਆਰ ਨੇ। ਮਨਾਰੇ ਵਾਲਿਆ ਹੈ ਇਰਾਦਾ ਦੁੱਲੇ ਨੂੰ ਲੱਗਣ ਦਾ। ਇੱਧਰ ਵੇਖਦਾ ਬੱਬਾ, ਆਹ ਕਰ ਗਿਆ ਕਮਾਲ। ਵਾਹ, ਉਹ ਤਿੰਮੋ ਵਾਲੀ ਹੈ। ਜੇ ਜੱਫਾ ਲੱਗ ਗਿਆ, ਤਾੜੀਆਂ ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ। ਆਹ ਮੁੰਡੇ ਦੀ ਤਾੜੀਆਂ ਬਣਦੀਆਂ, ਪਰ ਦੁੱਲੇ ਨੇ ਭੱਜ ਜਾਣਾ, ਪਰ ਬੱਬੇ ਨੇ ਵੀ ਸਿਰਾ ਲਾਤਾ, ਬੱਬੇ ਨੇ ਵੀ ਸਿਰਾ ਲਾਤਾ। ਆਹ ਚੋਟੀ ਦਾ ਜੱਫਾ ਲਾ ਕੇ ਨੰਬਰ ਆਪਣੀ ਟੀਮ ਦੇ ਵਾਸਤੇ ਜੋੜਦਾ ਆਇਆ। ਸਨੀ ਤਿਆਰ ਬਰ ਤਿਆਰ ਹੈ ਖੇਡ ਮੈਦਾਨ ਦੇ ਵਿੱਚ, ਅਗਲੀ ਕਬੱਡੀ ਪਾਉਣ ਲਈ ਵਾਧਾ ਹੈ। ਸੰਦੀਪ ਯਾਰ ਵਾਲੇ ਭਰਾ ਦਾ ਗਹਿ ਗੜਵਾ ਧੰਨਵਾਦ ਕਰਦਾ ਹੈ। ਸੋ ਬਹੁਤ ਵੱਡੇ ਮਾਣ ਤੇ ਸਤਿਕਾਰ ਨੇ ਸਾਡੇ ਭਰਾ ਦੇ ਵੱਲੋਂ। ਸਨੀ ਆ ਗਿਆ ਲਾਹੌਰੀ ਮੱਲੀਆ, ਉਧਰ ਜੱਫੇ ਲਗਾਤਾਰ ਲੱਗ ਗਏ ਹੈ, ਇੱਧਰ ਵੀ ਜੱਫਾ ਲੱਗ ਜਾਵੇ ਤੇ ਗੱਲ ਸਿਰੇ ਲੱਗਣੀ ਹੈ। ਪਰ ਸਾਹਮਣੇ ਵੇਖਦਾ ਸਨੀ ਇੱਕ ਤਗੜਾ ਨੰਬਰ ਆਪਣੀ ਟੀਮ ਦੇ ਵਾਸਤੇ ਜੋੜਦਾ ਆਇਆ ਹੈ। ਗੁਰਮੀਤ ਸਿੰਘ ਜੀ ਆਤੀ ਤੇ ਨਾਲ ਹੈਪੀ ਮਜੀਠਾ ਬੜੈਚ ਡੇਰੀ ਵਾਲਿਆਂ ਦਾ ਤੇ ਰਾਣਾ ਕਹਿੰਦੇ ਆਸਟ੍ਰੇਲੀਆ ਤੋਂ ਬਹੁਤ ਵੱਡਾ ਪਿਆਰ ਸਤਿਕਾਰ ਹੈ। ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਚਾਰ ਤਿਆਰ ਨੇ, ਮਨਾਰੇ ਵਾਲੇ ਨੂੰ ਅੱਜ ਇੱਕੀ ਹਜ਼ਾਰ ਦੇਣਾ ਹੈ। ਆਓ ਸਾਹਮਣੇ ਵੇਖਦਾ ਬਲਟੋਏ ਵਾਲਾ ਇੱਕ ਤਗੜਾ ਨੰਬਰ ਜੋੜਦਾ ਆਇਆ ਹੈ। ਧਨੋਏ ਦੇ ਚ ਮੇਲਾ ਹੋਇਆ ਤੇ ਆਹ ਮੁੰਡਾ ਮੋਟਰਸਾਈਕਲ ਦਾ ਜੇਤੂ ਬਣਿਆ ਤੇ ਚਰਚੇ ਵੱਡੇ ਪੱਧਰ ਦਿੰਦੇ ਐ। ਵੈਰੋਕੇ ਵਾਲਾ ਰੋਸ਼ੀ ਕਬੱਡੀ ਪਾਉਣ ਲਈ ਵਾਧਾ ਹੋਇਆ। ਗਗੜੇ ਵਾਲੇ ਐ, ਦੁਨੀਆ ਖੜਕਾ ਲੜਕਾ ਭਾਲਦੀ ਐ, ਦੁਨੀਆ ਖੜਕਾ ਲੜਕਾ ਭਾਲਦੀ ਐ। ਇਹ ਬੱਲੇ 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 ਬੱਲੇ, ਕਬੱਡੀ ਕਬੱਡੀ ਕਬੱਡੀ, ਵੈਰੋਕੇ ਵਾਲਾ ਵਾਟਾਂ ਵੱਡੀ ਆ ਰਿਹਾ। ਆ ਮੁੰਡੇ ਲਈ ਤਾੜੀਆਂ ਮਾਰੋ ਜ਼ੋਰਦਾਰ। ਰੋਸ਼ੀ ਇੱਕ ਸਿਰੇ ਦਾ ਨੰਬਰ ਜੋੜਦਾ ਆਇਆ ਖੇਡ ਮੈਦਾਨ ਦੇ ਵਿੱਚ। ਕਰਨਦੀਪ ਸਾਡਾ ਵੀਰ ਹੈ ਬਹਿਰੀਨ ਤੋਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਰਨਦੀਪ ਸਾਡਾ ਵੀਰ ਤੇ ਨਾਲ ਲਵ ਬਹਿਰੀਨ ਦਾ ਬਹੁਤ ਬਹੁਤ ਧੰਨਵਾਦ ਹੈ। ਆ ਇਹ ਸਾਬਾ ਕਬੱਡੀ ਪਾਉਣ ਲਈ ਵਾਧਾ ਹੈ ਚਿਮਿੰਡੇ ਵਾਲਾ, ਚਾਰ ਤਿਆਰ ਨੇ, ਇਹਨੂੰ ਇੱਕੀ ਹਜ਼ਾਰ ਦੇਣਾ ਹੈ। ਪਰ ਸਾਹਮਣੇ ਵੇਖਦਾ ਨੰਬਰ ਜਿਹੜਾ ਹੈ ਰੇਡਰ ਦੇ ਖਾਤੇ ਵਿੱਚ ਜੁੜਦਾ ਆਇਆ ਹੈ ਕਿ ਔਖੇ ਰੋਕਣੇ ਤੂਫਾਨ ਪਾਣੀ ਹਨੇਰੀਆਂ, ਔਖੇ ਰੋਕਣੇ ਖਿਡਾਰੀ ਸਾਨਾ ਵਰਗੇ, ਕੁਝ ਔਖਾ ਨਹੀਂ ਪ੍ਰੀਤ ਭੁੱਟੇ ਆ ਰਿਹਾ। ਬੰਦਾ ਚਾਹੇ ਤਾਂ ਹਿਲਾ ਕੇ ਜਾ ਕੇ ਧਰ ਦੇ, ਬੰਦਾ ਚਾਹੇ ਤਾਂ ਹਿਲਾ ਕੇ ਜਾ ਕੇ ਧਰ ਦੇ। ਅੰਮ੍ਰਿਤ ਕਬੱਡੀ ਪਾਉਣੀ ਵਾਧਾ ਹੈ। ਹੁਣ ਕੌਣ ਲਗਾਤਾਰ ਪੁੱਠੀ ਪਾ ਕੇ ਦੂਜੇ ਜੱਫੇ ਦੀ ਗੱਲ, ਆਓ ਸਾਹਮਣੇ।